ਬੜਾ ਚਿਰ ਹੋ ਗਿਆ ਨੂਰ ਦੀ ਮੰਮੀ ਦਾ ਬਲੌਗ ਨਹੀਂ ਦੇਖਿਆ, ਅੱਜ ਦੇਖੀਏ।
ਦੇਖੋ ਭਾਜੀ।
ਫਰਸ਼ ਖਰਾਬ ਹੋਇਆ।
ਕੰਮ ਤਾਂ ਹੈ ਨਹੀਂ ਤੈਨੂੰ ਕੋਈ, ਵਿਹਲੀ ਨੂੰ ਪੋਚੇ ਦਾ ਕੰਮ। ਮਾਈ ਨੂੰ ਕੀ?
ਯਾਰ ਬਲੌਗ 'ਚ ਦੇਖਣੀ ਨੂਰ ਦੀ ਮੰਮੀ, ਪਰ ਨੂਰ ਦਾ ਪਾਪਾ ਦਿਖਾਈ ਜਾਂਦਾ ਨੂਰ ਦੀ ਮੰਮੀ ਦਾ। ਚਲੋ ਛੱਡੋ, ਪਰ ਗੱਲ ਇਹ ਆ ਕਿ ਭਾਜੀ ਮਰਿਆਦਾ 'ਚ ਰਹੋ ਯਾਰ। ਜੇ ਹੱਥਾਂ 'ਚ ਫੋਨ ਆ ਗਏ, ਇਹਦਾ ਮਤਲਬ ਇਹ ਥੋੜੋ ਕਿ ਪੋਚਾ ਤਾਂ ਲਾ ਲੈਂਦੇ ਯਾਰ ਅਗਲੀ ਨੂੰ। ਪੋਚਾ ਲਾਉਣ ਡਈ ਤੂੰ ਭੈਣ ਚੋ ਚੁੰਨੀ ਪਰਾਂ ਨੂੰ ਜਾਂਦੀ, ਨਾਲ ਹੀ ਉਹਦੀ ਛਾਤੀ ਵੱਲ ਨੂੰ ਕੈਮਰਾ ਮਾਰੀ ਜਾਂਦਾ। ਭਾਜੀ ਥੋੜਾ ਤਾਂ ਮਰਿਆਦਾ 'ਚ ਰਹੋ ਯਾਰ। ਅਸੀਂ ਤੁਹਾਡੇ ਤਕੜੇ ਫੈਨ ਆ ਹਨਾ,
ਬਹੁਤ ਜ਼ਿਆਦਾ।
ਬਹੁਤ ਤਕੜੇ ਫੈਨ ਆ ਅਸੀਂ। ਉਦੋਂ ਤੋਂ ਫੈਨ ਆ ਜਦੋਂ ਤੁਸੀਂ ਦਿਖਾਇਆ ਨੂਰ ਦੁੱਧੂ ਪੀ ਰਿਹਾ ਆ, ਉਦੋਂ ਦੇ ਫੈਨ ਆ ਤੁਹਾਡੇ।
ਆ ਦੇਖੋ ਤੁਸੀਂ ਨੂਰ ਦੀ ਮੰਮੀ ਹੈ। ਨੂਰ ਦੀ ਮੰਮੀ, ਆਪਾਂ ਕੀ ਬਣਾਇਆ ਫਿਰ ਅੱਜ?
ਅੱਜ ਮੈਂ ਸੁੱਕੇ ਆਲੂ।
ਸੁੱਕੇ ਆਲੂ।
ਸੁੱਕੇ ਆਲੂ।
ਸੁੱਕੇ ਆਲੂ ਤੈਨੂੰ ਕਿਹਾ ਮੈਂ ਸੁੱਕੇ ਆਲੂ ਮੈਂ ਖਾਂਦਾ ਨਹੀਂ, ਤੇ ਫੇਰ ਤੂੰ ਸੁੱਕੇ ਆਲੂ ਬਣਾ ਦੇ।
ਕੀ ਖਾਓਗੇ? ਉਹ ਬਣਾ ਦਾਂਗੀ।
ਚੱਲ ਸੁੱਕੇ ਆਲੂ ਖਾ ਜਾਂਦੇ, ਸੁੱਕੇ ਆਲੂ ਖਾ ਲੈਂਦੇ ਆ, ਕੋਈ ਗੱਲ ਨਹੀਂ।
ਨੂਰ ਕਹਿੰਦਾ ਸੀ ਆਲੂ ਖਾਣੇ, ਮੈਂ ਤਾਂ ਬਣਾਏ ਸੀ।
ਮਿਹਨਤ ਕੀਤੀ ਹੈ।
ਤੁਸੀਂ ਦੱਸ ਦਿਓ ਕੀ ਖਾਣੇ।
ਉਹ ਨਹੀਂ, ਹੁਣ ਤੂੰ ਖਾ, ਤੂੰ ਹੁਣ ਜਾਏਂਗੀ ਤੇ ਫਰੇਮ ਤੋਂ ਆਊਟ ਹੋ ਜਾਏਂਗੀ ਨਾ।
ਨਹੀਂ।
ਤੇ ਫਿਰ ਉਹ ਮੇਰਾ ਔਖਾ ਹੋ ਜਾਣਾ, ਮੈਨੂੰ ਫਿਰ ਗੱਲ ਨਹੀਂ ਆਉਣੀ। ਆ ਨੂਰ ਦੀ ਮੰਮੀ ਬੈਠੀ ਹੈ। ਨੂਰ ਕੀ ਬਣਾ ਰਹੀ ਨੂਰ ਦੀ ਮੰਮੀ?
ਮੈਂ ਦਾਲ ਧਰੀ ਸੀ।
ਦਾਲ ਤਰੀ?
ਦਾਲ ਧਰੀ ਸੀ।
ਦਿਖਾ ਦੇ ਲੋਕਾਂ ਨੂੰ, ਦਾਲ ਦਿਖਾ ਦੇ।
ਪਾਣੀ ਥੋੜਾ ਹੋਰ ਪਾਣਾ ਪੈਣਾ। ਤੁਸੀਂ ਲਿਆ ਦਿਓਗੇ ਮੈਨੂੰ ਪਾਣੀ?
ਮੈਂ ਨਹੀਂ ਲਿਆਣਾ, ਮੈਂ ਤਾਂ ਵੀਡੀਓ ਕਾਲ ਬਣਾਏਗਾ।
ਚੱਲ ਮੈਂ ਲੈ ਆਉਂਦੀ ਹਾਂ।
ਚੱਲ ਮੈਂ ਲਿਆਉਣਾ, ਚੱਲ ਕੋਈ ਨਹੀਂ, ਤੂੰ ਲੈ ਆ। ਇੱਕ ਵਾਰ ਮੈਂ ਕਹਿਣਾ ਹੁੰਦਾ ਹੈ।
ਹਾਂ, ਇਹ ਤੁਸੀਂ ਲੈ ਕੇ ਦਿੱਤੀ ਸੀ। ਮੈਂ ਜਰਾ ਪਾਣੀ ਲੈ ਕੇ ਆਉਣੀ ਆ। ਦਾਲ 'ਚ ਪਾਣੀ ਕੱਟ ਗਿਆ ਸੀ, ਮੈਂ ਕਿਹਾ ਚੱਲ ਪਾਣੀ ਪਾ ਦੇ ਥੋੜਾ ਜਿਹਾ, ਹੈ ਨਾ। ਹਾਂ ਚੱਲ ਫਿਰ ਰੋਟੀ ਵੀ ਲਾਣੀ, ਫਿਰ ਲੋ ਲੋ ਲਾ ਲੈਨੇ ਆ, ਫਿਰ ਮੇਰਾ ਹੋ ਜਾਣਾ ਤੇ ਮੈਂ ਪਹਿਲਾਂ ਰੋਟੀ ਬਣਾ ਕੇ ਕੰਮ ਨਿਬੇੜ ਕੇ ਚੱਲ ਜਾਂਦੀ ਹਾਂ।
ਠੀਕ ਹੈ ਨੂਰ ਦੀ ਮੰਮੀ।
ਠੀਕ ਹੈ।
ਨੂਰ ਦੀ ਮੰਮੀ ਚਲੇ ਗਈ ਹੈ ਤੇ ਮੈਨੂੰ ਹੁਣ ਗੱਲ ਨਹੀਂ ਆਣੀ ਕੋਈ ਤੇ।
ਨੂਰ ਦੀ ਮੰਮੀ ਡੱਬੀ ਦੀ ਤਾਰ ਸੈੱਟ ਕਰੀ ਆ, ਤਾਰ ਚੱਲੀ ਨਹੀਂ ਗਈ, ਕੀ ਖਰਾਬੀ ਹੋ ਗਈ?
ਪਤਾ ਨਹੀਂ ਕੀ ਖਰਾਬੀ ਹੋਈ।
ਨੂਰ ਦੀ ਮੰਮੀ ਭਿੱਜੀ ਖੜੀ ਹੈ। ਮੈਂ ਹੋ ਨੂਰ ਦੀ ਮੰਮੀ ਦੇ ਵਿਚਾਰੀ ਦੇ ਕੰਮ ਨਹੀਂ ਮੁੱਕਣੇ, ਹਜੇ ਰੋਟੀ ਪਕਾਉਣੀ ਹੈ ਤੂੰ ਹਨਾ?
ਸਬਜ਼ੀ ਬਣਾਉਣੀ ਹੈ, ਰੋਟੀ।
ਸਬਜ਼ੀ ਬਣਾਉਣੀ ਹੈ, ਰੋਟੀ ਪਕਾਉਣੀ ਹੈ ਹਜੇ।
ਨੂਰ ਦੀ ਮੰਮੀ ਵੀ ਸੋਚਦੀ ਹੋਣੀ ਆ ਮੈਂ ਕਿੰਨਾ ਵਿਆਹ ਕਰਾ ਲਿਆ, ਸਾਰੀ ਦਿਹਾੜੀ ਕੈਮਰਾ ਉਹਦੀ ਛਾਤੀ 'ਚ ਤੁੰਨੀ ਰੱਖਦਾ। ਉਹ ਛੋਟੇ ਵੀਰ ਬੱਸ ਕਰ, ਬੱਸ ਕਰ, ਚੰਗਾ ਨਹੀਂ ਲੱਗਦਾ। ਜੇ ਨੂਰ ਦੀ ਮੰਮੀ ਦਿਖਾਉਣੀ ਦਿਖਾ, ਤੂੰ ਤਾਂ ਦਿਖਾਈ ਨੂਰ ਦੀ ਮੰਮੀ ਦਾ ਜਾਨਾ ਆ।
ਹਾਂਜੀ, ਮੈਂ ਖੜੀ ਆ ਤੂੜੀ ਵਾਲੇ 'ਚ, ਕਿਉਂਕਿ ਨੂਰ ਦੇ ਆਈ ਪੋਟੀ ਤੇ ਨੂਰ ਕਿਸੇ ਸਾਹਮਣੇ ਪੋਟੀ ਨਹੀਂ ਕਰਦਾ। ਕਹਿੰਦਾ ਮੰਮਾ ਮੈਂ ਲੁੱਕ ਕੇ ਪੋਟੀ ਕਰਨੀ ਆ, ਤੇ ਇਹਨੂੰ ਤੂੜੀ ਵਾਲੇ ਚਿੱਟਾਂ ਰੱਖੀਆਂ ਤੇ ਉੱਥੇ ਇਹਨੂੰ ਪੋਟੀ ਕਰਾਈ ਜਾਂਦੀ ਆ ਤੇ ਇੱਥੇ ਤੂੜੀ ਪਈ ਆ। ਤੇ ਨੂਰ ਸਿੰਘ ਥੋੜਾ ਦੇਖ ਹੀ ਜਾਵੋ ਤੁਸੀਂ ਬੈਠਾ ਹੋਇਆ, ਕਿਉਂਕਿ ਨੰਗਾ ਨਹੀਂ ਦਿਖਾ ਸਕਦੇ ਨੂਰ ਨੂੰ। ਆ ਬੱਚਾ ਖੜਾ ਤੇ ਉਹ ਬੰਦਾ ਮੰਨੂ ਸਿੰਘ ਖੜਾ। ਤੇ ਤੂੜੀ ਸਾਡੇ ਕੱਲ ਨੂੰ ਆ ਜੂਗੀ, ਪੁਰਾਣੀ ਤੂੜੀ ਇੰਨੀ ਕੀ ਪਈ ਆ, ਆ ਪਈ ਇੰਨੀ ਕੁ। ਕੱਲ ਨੂੰ ਤੂੜੀ ਸਾਡੇ ਆ ਜੂਗੀ ਤੇ ਪਰਸੋਂ ਕਣਕ ਆਊਗੀ ਸਾਡੇ।
ਉਹ ਲਿਆਂਦੀਆਂ ਕੁਲਫੀਆਂ, ਦੋਨੇ ਲਿਆਂਦੀਆਂ ਚਾਕਲੇਟ ਵਾਲੀਆਂ। ਲੈ ਵੀ ਨੂਰ ਦੀ ਮੰਮੀ ਮੈਨੂੰ ਕਹਿ ਜੰਮੀ।
ਆਲੇ ਚੁਕਾ ਲਓ। ਪਾਣੀ ਪੀ ਲਓ ਫੜਿਓ।
ਕਹਿ ਜੀ ਇਹ ਦੱਸ ਖਾਂ, ਦੰਦੀ ਵੱਢ ਕੇ ਦੱਸ।
ਭਰਜਾਈ ਚੂਪਾ ਬਹੁਤ ਵਧੀਆ ਮਾਰਦੀ। ਇਹ ਸਾਲਾ ਜਾਣ ਕੇ ਇਹੋ ਜੀ ਚੀਜ਼ ਲਿਆਉਂਦਾ ਜਿਸ ਤੋਂ ਨੂਰ ਦੀ ਮੰਮੀ ਦਾ ਟੈਲੈਂਟ ਪਤਾ ਲੱਗੇ। ਚੂਪੇ ਬਾਰੇ ਬੜਾ ਗਿਆਨ ਆ ਨੂਰ ਦੀ ਮੰਮੀ ਨੂੰ।
ਲੋ ਜੀ, ਤੜਕੇ ਨਾਲ ਹੀ ਮੈਗੀ ਕੜਾਈ ਅੱਗੇ ਧਰ ਲਈ।
ਨੂਰ ਦੀ ਬਣਾਈ ਥੋੜੀ ਪਈ ਸੀ, ਖਾ ਲਓ।
ਲੈ ਚਲੋ ਜੀ, ਕੜਾਈ ਧਰ ਲਈ ਅੱਗੇ।
ਡੰਗਰ ਹਮੇਸ਼ਾ ਖੁਰਲੀ ਵਿੱਚ ਹੀ ਖਾਣਾ ਪਸੰਦ ਕਰਦੇ ਆ।
ਲਓ ਜੀ, ਇਹ ਮਤੀਰੀਆਂ ਲੈ ਕੇ ਆਂਦੀਆਂ ਆਪਾਂ ਰਾਜਸਥਾਨ ਤੋਂ। ਰਾਜਸਥਾਨ ਤੋਂ ਲੈ ਕੇ ਆਂਦੀਆਂ ਮਤੀਰੀਆਂ। ਇਹ ਆਪਣੇ ਕਿਸੇ ਖਾਸ ਰਿਸ਼ਤੇਦਾਰ ਨੇ ਆਪਾਂ ਨੂੰ ਦਿੱਤੀਆਂ ਸੀ।
ਦੋ ਤੋਂ ਆਂਟੀ ਕੇ ਪਾਸ ਹੀ ਰਹਿ ਗਏ ਭਾਜੀ। ਵੀਡੀਓ ਮਤੀਰੀਆਂ ਤੋਂ ਵੀ ਸ਼ੁਰੂ ਹੋ ਸਕਦੀ ਸੀ, ਫਿਰ ਮਤੀਰੇ ਕਿਉਂ ਪਹਿਲਾਂ ਸ਼ੋਅ ਕੀਤੇ? ਸਹੀ ਸਹੀ ਦੱਸੀ, ਟੋਕਰੀ ਕਿੰਨੇ ਸਾਲ ਪਹਿਲਾਂ ਧੋਤੀ ਸੀ? ਹਾਂਜੀ, ਇੱਥੇ ਤੱਕ ਵੀਡੀਓ ਕਿੱਦਾਂ ਲੱਗ ਰਹੀ?
ਤੂੰ ਲੱਗ ਨਹੀਂ ਲੱਗਦੀ ਲੱਗ ਚੱਲ ਪਰਲੇ ਪਾਸੇ ਤੇ ਰੋਂਦੇ ਨਹੀਂ ਚੱਕਰ ਖਾਂ ਲੈ ਆ ਮੋਢੇ ਤੋਂ ਨਹੀਂ, ਇੱਧਰ ਇੱਧਰ। ਹੱਸ ਨਾ, ਐ ਨਹੀਂ ਚੁੱਕੀ।
ਆ ਮਾਰਿਓ ਝਾਤ ਮਾੜੀ ਜੀ ਨੂਰ ਦੀ ਮੰਮੀ ਕੰਨੀ।
ਨਹੀਂ ਆਂਦੀ ਹੈ ਨਾਸ਼ਤੇ ਵਾਸਤੇ।
ਇਹ ਤੇਰੀ ਤੀਵੀਂ ਆ ਮਿੱਤਰਾ, ਕੋਈ ਰਖੇਲ ਨਹੀਂ। ਜਿਹੜੇ ਹਿਸਾਬ ਨਾਲ ਮੰਮੇ ਦਿਖਾਉਂਦੀ ਆ, ਮੈਨੂੰ ਲੱਗਦਾ ਤੇਰੇ ਤਿਲਾਂ 'ਚ ਤੇਲ ਨਹੀਂ। 4 ਦਿਨ ਸਾਨੂੰ ਧਾਰੇ ਤੇ ਹੀ ਦੇ ਦੇ ਯਾਰ, ਅਸੀਂ ਵੀ ਕੋਈ ਵੈਬ ਸੀਰੀਜ਼ ਬਣਾ ਕੇ ਦੇਖ ਲਗੇ। ਐਂ ਕਾਹਤੋਂ ਕਰ ਦਾਂਗਾ? ਹੋਰ ਹੁਣ ਸੇਲ ਤਾਂ ਲਾਈ ਰੱਖੀ ਆ ਨੇ ਪਤੰਦਰਾ। ਇਹ ਆਟਾ ਗੁੰਨਦੀ ਆ ਤਾਂ ਮੋਬਾਈਲ, ਕੋਡੀ ਹੁੰਦੀ ਆ ਤਾਂ ਮੋਬਾਈਲ, ਸਿੱਧੀ ਹੁੰਦੀ ਆ ਤਾਂ ਮੋਬਾਈਲ। ਤੇ ਅਸੀਂ ਕੰਮ ਇਹੋ ਜਿਹਾ ਨਾ ਹੁਣ ਬਾਸ਼ ਇਕੱਠੀ ਕਰਦੇ ਆ ਅਸੀਂ ਨਾ, ਗਧੇ ਲਿਆ ਲਿਆ ਤੁਹਾਡੇ ਸਾਰਿਆਂ ਦੇ ਗੇਟਾਂ 'ਚ ਬੰਨ ਕੇ ਜਾਣੇ ਆਗੇ, ਠੀਕ ਹੈ ਨਾ? ਤੇ ਫੇਰ ਇਹ ਤੁਹਾਡਾ ਜਿਹੜਾ ਭੂਤ ਆ ਇਹ ਠੰਡਾ ਹੋਊਗਾ ਇਹਨਾਂ ਦਾ ਵੇਚੇ ਵਾਲਾ ਹੈ। ਜਦੋਂ ਜੀ ਕਰਿਆ ਕਰੇ ਉਦੋਂ ਗਧਾ ਖੋਲ ਕੇ ਅੰਦਰ ਲੈ ਜਾ ਕਰੀ। ਚੰਗਾ ਛੱਡਿਆ ਕਰੀ ਇਹਦੇ ਕੋਲ, ਭੈਣ ਨੂੰ ਲਗਾਉੜਾ।
ਆ ਨੂਰ ਦੀ ਮੰਮੀ ਦੀ ਅੰਗਰੇਜ਼ੀ ਸੁਣ ਕੇ ਨਾ ਅੰਗਰੇਜ਼ ਵੀ ਦੇਸ਼ ਛੱਡ ਗਏ ਸੀਗੇ। ਇਹ ਸਿੱਧਰੀ ਨੂੰ ਕੁਝ ਨਹੀਂ ਪਤਾ ਲੱਗਦਾ, ਇਹਨੇ ਚੱਕਿਆ ਮੋਬਾਈਲ ਤੇ ਬਸ ਵੀਡੀਓ ਪਾਉਣੀ ਹੁੰਦੀ ਇਹਨੇ। ਆ ਵੇਖਿਓ ਵੀਡੀਓ, ਫਿਰ ਕਰਦੇ ਆ ਗੱਲ।
ਡਰਾਈ ਫਰੂਟ ਕਿੱਥੇ ਖੁੱਲਾ ਰਹਿ ਗਿਆ ਤੇ ਇਹਦੇ ਵਿੱਚ ਚੂਹੀਆਂ ਵੜ ਗਈਆਂ ਤੇ ਹੁਣ ਮੈਨੂੰ ਇਹ ਖਲ ਚ ਪਾਉਣਾ ਪਊਗਾ।
ਭੁਜੀਆ ਭੁਜੀਆ ਟੈਸਟੀ, ਪਤਾ ਨਹੀਂ ਮੰਮੀ ਨੇ ਛੱਡਿਆ ਕਿ ਨੂਰ ਨੇ ਛੱਡਿਆ, ਮੈਨੂੰ ਨਹੀਂ ਧਿਆਨ। ਟੈਸਟੀ ਭੁਜੀਆ ਵਿੱਚ ਚਾਹ ਪੱਤੀ ਸਿੱਟਤੀ, ਮਿਕਸ ਵੈਜ ਹੋ ਗਿਆ।
ਤੈਂ ਛੱਡਿਆ ਹੋਣਾ ਮੰਮੀ ਨੇ।
ਮੈਂ ਤਾਂ ਕਿਉਂ ਛੱਡੂੰਗੀ, ਮੈਂ ਪਾਗਲ ਆ? ਕੁਛ ਖੁੱਲਾ ਪਿਆ ਡਰਾਈ ਫਰੂਟ ਕੀ ਤਾਂ ਚੂਹੀ ਵਿੱਚ ਦੀ ਵੜ ਗਈ ਹੋਵੇ, ਵਿੱਚੋਂ ਨਿਕਲ।
ਅੱਛਾ, ਆਹ ਹੁੰਦੇ ਡਰਾਈ ਫਰੂਟ, ਸਾਨੂੰ ਤਾਂ ਪਤਾ ਹੀ ਅੱਜ ਲੱਗਿਆ। ਤੈਨੂੰ ਸਿੱਧਰੀਏ 50 ਵਾਰੀ ਕਿਹਾ, ਵੀਡੀਓ ਪਾਉਣ ਤੋਂ ਪਹਿਲਾਂ ਨਾ ਮੈਨੂੰ ਪੁੱਛ ਲਿਆ ਕਰ ਫੋਨ ਤੇ, ਫੋਨ ਕਰਕੇ। ਇਹਨੇ ਤੈਨੂੰ ਕੁਛ ਨਹੀਂ ਦੱਸਣਾਗਾ। ਆ ਗਿਆ ਨਾ ਪਿੱਛੇ ਵੀਡੀਓ ਦੇ ਵਿੱਚ, ਇਹਨੇ ਤੇਰੀ ਬੇਇੱਜ਼ਤੀ ਕਰਾਉਣੀ ਹੁੰਦੀ ਹੈ ਤੇ ਵਿਊ ਲੈਣੇ ਹੁੰਦੇ ਆ। ਥੋੜੀ ਸਿਆਣੀ ਬਣ, ਆਖੇ ਲੱਗ, ਮੇਰੀ ਗੱਲ ਸੁਣਿਆ ਕਰ। ਚੱਲ ਛੱਡ ਤੂੰ ਡਰਾਈ ਫਰੂਟਾਂ ਨੂੰ। ਆ ਗਿਆ ਕਮਲਾ ਜਿਹਾ, ਵੇਖ, ਸਮਾਈਲ ਤਾਂ ਦੇ ਦੇ ਇੱਕ ਘੈਂਟ।
ਬੁਖਾਰ ਚੜ ਗਿਆ, ਬੁਖਾਰ ਚੜ ਗਿਆ।
ਸਰੀਰ ਟੁੱਟੀ
ਨਹੀਂ, ਗਰਮ ਤਾਂ ਹੋ ਰਿਹਾ ਯਾਰ, ਕਿ ਧੁੱਪੇ ਪਈ ਤਾਂ ਲੱਗਦਾ।
ਛਾਵੇਂ ਆ।
ਤੱਤਾ ਤਾਂ ਹੋਇਆ ਪਿਆ।
ਬਾਹਰ।
ਤੈਨੂੰ ਕਹਿੰਦਾ ਸੀ ਨਾ ਸਵੈਟਰ ਪਾ ਲਾ, ਸਵੈਟਰ ਪਾ ਲਾ। ਮੈਂ ਇਹਨੂੰ ਤੜਕੇ ਜਦੋਂ ਜਾਂਦੀ ਹੈ ਨਾ, ਮੈਂ ਕਿਹਾ ਠੰਡ ਹੁੰਦੀ ਆ ਤੇ ਹੁਣ ਤੂੰ ਕੋਟ ਜਾਂ ਸਵੈਟਰ ਕੱਢ ਲਾ। ਹੋਸ਼ਾ ਪੁਣੀ ਚ ਲੈ ਕੇ ਆ ਲੰਡਾ ਜਾਂ ਕੰਬਲ ਤੇ ਵਗ ਜਾਂਦੀ ਦੌੜ ਲਾਉਣ। 2 ਦਿਨ ਇੰਨੀ ਠੰਡ ਪਈ ਹੈ ਨਾ ਪਿੱਛੇ ਮਾਤਾ ਸ਼ਾਇਦ ਮੈਂ ਆਪ ਮੋਟਾ। ਲਓ ਵੀ, ਅੱਜ ਚੱਲੇ ਨੂਰ ਦੀ ਮੰਮੀ ਦਾ ਪਛਾਣ ਪੱਤਰ ਬਣਾਉਣ।
Vote card.
ਇਹਦੇ 'ਚ ਹੈਗੀਆਂ ਆਈਡੀਆਂ ਮੇਰੇ ਪਛਾਣ ਪੱਤਰ ਦੀ ਤੇ ਨੂਰ ਦੀ ਮੰਮੀ ਦੇ ਆਧਾਰ ਕਾਰਡ ਦੀ। ਚੱਲੀਏ ਫਿਰ।
ਚਲੋ।
ਤੇ ਪਹਿਲਾਂ ਇੱਕ ਦੋ ਵਾਰੀ ਟਰਾਈ ਕਰਿਆ ਸੀ ਪਰ ਬਣਿਆ ਨਹੀਂ। ਸਾਡੇ ਵਿਆਹ ਨੂੰ ਤਾਂ ਐਕਚੁਅਲੀ 4 ਸਾਲ ਹੋ ਗਏ।
ਚਾਰ ਪੂਰੇ ਹੋ ਗਏ।
4, 4.5 ਸਾਲ ਹੋ ਗਏ ਸਾਡੇ ਵਿਆਹ ਨੂੰ, ਪਰ ਇਹਦਾ ਪਛਾਣ ਪੱਤਰ ਹੈ ਨਹੀਂ ਸੀ। ਆਧਾਰ ਕਾਰਡ ਤਾਂ ਉਦੋਂ ਹੀ ਬਣਵਾ ਲਿਆ ਸੀ ਆਪਾਂ 2 ਕੁ ਮਹੀਨੇ ਬਾਅਦ ਹੀ, ਹੈ ਨਾ। ਪਛਾਣ ਪੱਤਰ ਦੀ ਕੁਛ ਤਾਂ ਲੋੜ ਜੀ ਨਹੀਂ ਪਈ ਤੇ ਕੁਛ ਕਈ ਵਾਰੀ ਬਣਾਉਣਾ ਸੀ, ਫਿਰ ਪਿੱਛੋਂ ਪਿੰਡੋਂ ਕਟਵਾਇਆ ਨਹੀਂ ਸੀਗਾ, ਹਨਾ। ਤੇ ਨੂਰ ਦੀ ਮੰਮੀ ਦੇ ਪਿੰਡੋਂ, ਪਿੰਡ ਦਾ ਨਾਮ ਨਹੀਂ ਦੱਸਦੇ, ਪਿੰਡੋਂ ਕਟਵਾਇਆ ਨਹੀਂ ਸੀਗਾ।
ਸਾਰਾ ਹੀ ਪਤਾ ਸਾਰਿਆਂ ਨੂੰ।
ਨਹੀਂ, ਦੱਸਣਾ ਵੀ ਨਹੀਂ ਆਪਾਂ। ਨੂਰ ਦੁੱਧ ਚੁੰਗੀ ਜਾਂਦਾ ਤੇ
ਆਮਾ ਹੋਰ ਨੂਰ ਕੀ ਕਰੇ, ਪਰ ਤੂੰ ਨੂਰ ਦੀ ਮੰਮੀ ਦਾ ਕੋਈ ਛੱਡੀ ਨਾ ਦਿਖਾਉਣ ਕੰਨੀ ਹੋਏ ਤੇ।
ਇਹ ਇੱਕ ਇਹੋ ਜਿਹਾ ਚਵਲ ਬੰਦਾ ਦੇਖਿਆ ਮੈਂ। ਨੂਰ ਦੀ ਮੰਮੀ ਦੇ ਮਤਲਬ ਕੀ ਕੀ ਤੂੰ ਦਿਖਾਦਾ ਓਏ ਨੂਰ ਦੀ ਮੰਮੀ ਦਾ ਤੂੰ। ਓਏ ਵਿਊਜ਼ ਹੀ ਚਾਹੀਦਾ ਤੈਨੂੰ ਹੈ, ਮੰਥਲੀ ਇਨਕਮ ਹੀ ਚਾਹੀਦੀ ਹੈ ਫੇਸਬੁੱਕ ਤੇ।
ਨੂਰ ਦੀ ਮੰਮੀ ਏਦਾਂ। ਨੂਰ ਦੀ
ਅੱਛਾ ਮੇਰੀ ਗੱਲ ਸੁਣ, ਨੂਰ ਪੋਟੀ ਕਰਦਾ ਹੋਵੇ ਨਾ, ਉਹ ਕਹਿਣਗੇ ਵੀ ਨੂਰ ਸ਼ਰਮ ਮੰਨਦਾ, ਤੇ ਨੂਰ ਦੀ ਮੰਮੀ ਤੂੰ ਨੰਗੀ ਕਰੀ ਫਿਰਦਾ ਯਾਰ, ਤੂੰ ਹੱਦ ਹੋ ਗਈ।
ਹਾਂ,
ਦਿਮਾਗ ਤੋਂ ਕੰਮ ਲੈ ਥੋੜਾ ਜਿਹਾ।
ਨੂਰ ਸ਼ਰਮ ਕਰੀ ਜਾਂਦਾ ਤੁਹਾਡਾ, ਤੇ ਨੂਰ ਦੀ ਮੰਮੀ ਤੋਂ ਵੀ ਕਰਾ ਲਓ ਥੋੜੀ ਸ਼ਰਮ।
ਉਹ ਵੀ ਉਹ ਦੰਦ ਕੱਢ ਕੇ ਮੂਹਰੇ ਲੱਗੀ ਵੀ ਤੂੰ ਭਾਈਏ ਪਰਦਾ ਕਰ ਲੈ, ਜਨਾਨੀ ਆ, ਬੱਚੇ ਵੀ ਵੀਡੀਓ ਦੇਖਦੇ ਆ, ਕੋਈ ਛੋਟੇ ਬੱਚੇ, ਵੱਡੇ ਬੰਦੇ, ਇਨਸਾਨ, ਬੁੜੀਆਂ ਸਭ ਦੇਖਦੇ ਆ, ਤੂੰ ਪਰਦਾ ਕਰ ਲੈ।
ਸਭ ਪਤਾ ਇਹਨਾਂ ਨੂੰ ਕੀ ਦਿਖਾ ਰਿਹਾ, ਕਦੋਂ ਵੀਡੀਓ ਬਣਦੀ ਹੈ।
ਓਏ ਸਾਰਿਆਂ ਨੂੰ ਰਿਦਮ ਪਤਾ ਹੈ ਇਹ ਵੀ ਕਿੱਥੇ ਕੀ ਵੀ ਹੋਣਾ ਵਾ, ਸਭ ਉਹੀ ਲੱਗੇ ਹੋਏ ਨੇ ਕਰਨ। ਸਭ ਕੰਜਰਖਾਨਾ ਦਾ ਮਤਲਬ ਇੱਜ਼ਤ ਵਾਲੀ ਚੁੰਨੀ ਤਾਂ ਖੂਟੀ ਤੇ ਟੰਗ ਤੀ ਬਸ।
ਨੂਰ ਦੀ ਮੰਮੀ ਘੁਮਾਈ ਤਾਂ ਤੂੰ ਬਹੁਤ ਪੁਰਾਣੀ ਫਿਰਦਾ, ਸਾਡੇ ਡਿੱਕੇ ਹੁਣ ਚੜਿਆ ਤੂੰ।
ये है मेरे वाइफ, आप सभी इनको जानती होंगी, बहुत हार्ड वर्क करते हैं, इनकी वजह से ही आज हम यहाँ तक पहुँचे हैं। <clears throat> पिछली मैं मेरी 5-6 साल की जर्नी को जब मैं देखता हूँ ना, तो मैं एक बिल्कुल शून्य था। जब से ये मेरी लाइफ में आए हैं, मेरी लाइफ बिल्कुल एकदम से चेंज हो चुकी है। तो मैं इसको अपनी लाइफ का सबसे बड़ा पार्ट, इसको बहुत मैं लकी मानता हूँ, क्योंकि इसकी वजह से आज मैं जहाँ भी हूँ इसकी बदौलत ही हूँ। क्योंकि दुनिया ने सब ने साथ छोड़ा, रिश्तेदारों ने छोड़ा, अपनों ने छोड़ा, बट एक यही एक रिश्ता है जो मेरे साथ मतलब कंधे से कंधा मिला के खड़ा हुआ है। तो दुनियादारी से आप कभी भी अपेक्षाएं ना रखें, अपने खुद पे, अपने पे दम रखें भी हम कुछ करेंगे। लाइफ में अगर बड़ा करना है तो लोगों को इग्नोर करना सीख लें, क्योंकि लोग आपको कभी भी आगे नहीं जाने देना चाहते।